ਚਾਰ ਜਨਰੇਸ਼ਨਸ ਗੁਜ਼ਰ ਗਈਆਂ ਕਿ ਔਰਤ ਨੂੰ ਉੱਚਾ ਉਠਾਇਆ ਜਾਓ। ਅੱਜ ਉਸ ਦੇ ਉੱਤੇ ਅਸੀਂ ਗੱਲ ਕਰ ਰਹੇ ਹਾਂ, ਮਹਿਲਾਵਾਂ ਲਈ ਕੌਣ ਕੀ ਕਰ ਰਿਹਾ ਹੈ, ਅਸੀਂ ਕੀ ਕੀਤਾ ਹੈ।
मैं ए आई सी सी की ओर से विंग कमांडर अनुमा आचार्य और हमारी टीम अमरीश जी और विपिन जी, हम सब आज बहुत आनंदित हैं कि आपके बीच में हमारे पंजाब प्रदेश की एकमात्र मुख्यमंत्री रही राजिंदर कौर भट्टल जी यहाँ पर हमारे पास मौजूद हैं और जो हमारे न्यायपत्र के बारे में आपको बताएंगी। और एक अच्छी बात यह है कि पंजाब की प्रदेश महिला कांग्रेस अध्यक्ष हमारे साथ हैं, रंधावा मैडम और अर्शप्रीत खडियाल, ये तो आपके जाने माने हैं। तो बस हम आपका ज्यादा समय ना लेते हुए सीधे मुद्दे की बात मैम शुरू करेंगे और आपके सवाल जो होंगे वो कोशिश करिएगा कि केवल सुओ मोटो जो आज का सब्जेक्ट है उस पर हो, वो उनका ज्यादा स्वागत होगा। शुक्रिया।
ਸਭ ਤੋਂ ਪਹਿਲਾਂ ਤਾਂ ਮੈਂ A I C C ਤਰਫ ਤੋਂ ਔਰ ਪੰਜਾਬ ਤੋਂ ਸਾਡੇ ਰੰਧਾਵਾ ਜੀ ਤੇ ਸਾਰੇ ਜੋ ਆਫੀਸਰਸ ਵੀਰ ਆ, ਇਹਨਾਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ, welcome ਕਰਦੇ ਹਾਂ ਔਰ ਬਹੁਤ ਅੱਛੇ ਤਰੀਕੇ ਨਾਲ ਆਪਣੀ ਡਿਊਟੀ ਨਿਭਾਉਣ ਲਈ ਅੱਜ ਸਾਰੇ ਪੰਜਾਬ ਚੱਲ ਕੇ ਆਏ ਆ। They are all welcome, number one. Number two, आज मेरी जो हमारी बात कर रहे हैं, इनको देखो, मुझे भी हिंदी बोलना बोलने को मन करता है लेकिन आती नहीं पूरी। मैं कह रही हिंदी पूरी आती नहीं, ਪੰਜਾਬੀ ਬੋਲ ਰਹੀ ਹੂੰ। ਮੈਨੂੰ ਅੱਜ ਜੋ ਸਾਡਾ ਹੈ ਮੁੱਦਾ, ਉਹ ਮੁੱਦਾ ਬਹੁਤ ਇੰਪੋਰਟੈਂਟ ਇਸ ਕਰਕੇ ਹੈ ਕਿ ਸਾਡੇ ਗੁਰੂਆਂ ਪੀਰਾਂ ਤੋਂ ਔਰਤ ਜਾਤੀ ਨੂੰ ਉੱਚਾ ਚੱਕਣ ਦੀਆਂ ਗੱਲਾਂ ਹੁੰਦੀਆਂ ਆਈਆਂ, ਤਿੰਨ ਚਾਰ ਜਨਰੇਸ਼ਨਸ ਗੁਜ਼ਰ ਗਈਆਂ ਕਿ ਔਰਤ ਨੂੰ ਉੱਚਾ ਉਠਾਇਆ ਜਾਓ। ਅੱਜ ਉਸ ਦੇ ਉੱਤੇ ਅਸੀਂ ਗੱਲ ਕਰ ਰਹੇ ਹਾਂ, ਮਹਿਲਾਵਾਂ ਲਈ ਕੌਣ ਕੀ ਕਰ ਰਿਹਾ ਹੈ, ਅਸੀਂ ਕੀ ਕੀਤਾ ਹੈ। ਲੋਕ ਪਹਿਲਾਂ ਵਾਅਦੇ ਕਰਦੇ, ਫਿਰ ਲੋਕ ਚੋਣ ਮੈਨੀਫੈਸਟੋ ਕਰਦੇ, then ਸਾਰੀਆਂ ਪਾਰਟੀਆਂ ਹੁਣ ਗਰੰਟੀਆਂ ਤੇ ਆ ਉਤਰੀਆਂ। ਲੇਕਿਨ I am very sorry ਇਹ ਦੇਖ ਕੇ ਕਿ ਸਾਰੇ ਲੋਕਾਂ ਨੂੰ ਪਾਰਟੀਆਂ ਦੀਆਂ ਜਿਹੜੀਆਂ ਗਰੰਟੀਆਂ ਸਾਡੀਆਂ ਵਿਰੋਧੀ ਪਾਰਟੀਆਂ ਦੇ ਰਹੀਆਂ, ਅੱਜ ਉਹ ਲੋਕਾਂ ਦਾ ਵਿਸ਼ਵਾਸ ਉੱਠਦਾ ਜਾ ਰਿਹਾ ਹੈ। ਲੇਕਿਨ I really feel proud ਕਿ ਜਿਸ ਪਾਰਟੀ ਵੱਲੋਂ ਅੱਜ ਮੇਰੀ ਡਿਊਟੀ ਲਾਈ ਗਈ ਹੈ A I C C ਵੱਲੋਂ ਬੋਲਣ ਵਾਸਤੇ, ਮੈਂ ਉੱਥੇ ਤੁਹਾਨੂੰ ਸਿਰਫ ਇਹੀ ਨਹੀਂ ਦੱਸਣਾ ਕਿ ਅਸੀਂ ਆਹ ਗਰੰਟੀ ਦਿੱਤੀ ਹੈ, ਮੈਂ ਤੁਹਾਨੂੰ ਇਹ ਦੱਸਣਾ ਹੈ ਕਿ ਤੁਸੀਂ ਇਹ ਵੀ ਫਰਕ ਜ਼ਰੂਰ ਵਿਚਾਰਿਓ ਕਿ ਗਰੰਟੀ ਦਿੱਤੀ ਤੇ ਗਰੰਟੀ ਨੱਬੇ ਪਰਸੈਂਟ ਤੋਂ ਵੱਧ ਪੂਰੀ ਕਿਹਨੇ ਕੀਤੀ, ਇੰਪਲੀਮੈਂਟ ਕਿਸ ਪਾਰਟੀ ਦੇ ਸਮੇਂ ਵਿੱਚ ਗਰੰਟੀ ਹੋਈ ਜਿਹੜੀ ਕਹੀ ਗਈ, ਉੱਨੀ ਇੱਕੀ ਦਾ ਠੀਕ ਹੈ ਫਰਕ ਕਿਤੇ ਰਹਿ ਜਾਂਦਾ ਹੈ, ਤੇ ਸੌ ਦੀ ਸੌ ਪਰਸੈਂਟ ਫੇਲ ਕਿਹੜੀ ਪਾਰਟੀ ਵੱਲੋਂ ਹੋਈ। ਇੱਕ ਤਾਂ ਇਹ ਇਹਦੇ ਵਿੱਚ ਸਾਰੀ ਇੰਪੋਰਟੈਂਸ, ਕਿਉਂਕਿ ਚੌਥਾ ਥੰਮ ਹੋ ਮੀਡੀਆ, ਤੁਸੀਂ ਇਸ ਗੱਲ ਨੂੰ ਸਾਡੀ, ਅਸੀਂ ਸਾਰੀਆਂ ਬੱਚੀਆਂ ਸਾਡੇ ਹਰ ਫੀਲਡ ਵਿੱਚ ਹੈਗੀਆਂ, ਅਸੀਂ ਸਮਝਦੇ ਹਾਂ ਕਿ ਤੁਹਾਡੀ ਕਲਮ ਇੱਕ ਸੱਚਾਈ ਲਿਖੂਗੀ।
ਮੈਂ ਅੱਜ ਕੀ ਕਰ ਰਿਹਾ, ਇਹ ਮੈਂ ਬਾਅਦ ਵਿੱਚ ਦੱਸਦੀ ਹਾਂ, ਲੇਕਿਨ ਸਭ ਤੋਂ ਪਹਿਲਾਂ ਮੈਂ ਕਹਿੰਦੀ ਹਾਂ ਕਿ ਇੱਕ ਚੀਜ਼ ਹੋਰ ਬੜੀ ਇੰਪੋਰਟੈਂਟ ਹੁੰਦੀ ਹੈ ਕਿ ਪਹਿਲ ਕਿਹਨੇ ਕੀਤੀ, ਪਹਿਲਾ ਪੱਥਰ ਕਿਹਨੇ ਮਾਰਿਆ, ਸ਼ੁਰੂਆਤ ਕਿਹਨੇ ਕੀਤੀ। ਜਿਵੇਂ ਮੈਂ ਕਿਹਾ, ਸਾਡੇ ਗੁਰੂਆਂ ਪੀਰਾਂ ਨੇ ਕੀਤੀ, ਲੇਕਿਨ ਉਸ ਤੋਂ ਬਾਅਦ ਹਿੰਦੁਸਤਾਨ ਔਰ ਹਿੰਦੁਸਤਾਨ ਦੀ ਕਾਂਗਰਸ ਪਾਰਟੀ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇੱਕ ਔਰਤ ਨੂੰ ਪ੍ਰਾਈਮ ਮਿਨਿਸਟਰ ਬਣਾਇਆ। ਅੱਜ ਤੱਕ ਚਾਹੇ ਬੀਜੇਪੀ ਜਾਂ ਹੋਈ ਪ੍ਰਾਈਮ ਮਿਨਿਸਟਰ ਤਾਂ ਕੀ, ਲੇਡੀ ਡਿਪਟੀ ਪ੍ਰਾਈਮ ਮਿਨਿਸਟਰ ਵੀ ਨਹੀਂ ਬਣਾਈ। ਇਸੇ ਤਰ੍ਹਾਂ ਨਾਲ ਕਾਂਗਰਸ ਪਾਰਟੀ, ਜਿਨ੍ਹਾਂ ਨੇ ਆਰਗੇਨਾਈਜੇਸ਼ਨ ਨੈਸ਼ਨਲ ਕਾਂਗਰਸ ਪਾਰਟੀ ਦੀ ਹੈੱਡ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੂੰ ਬਾਰ-ਬਾਰ ਲਗਾਤਾਰ ਕਰਕੇ ਇੱਕ ਔਰਤ ਦੇ ਹੱਥ ਵਿੱਚ ਬਾਗਡੋਰ ਫੜਾਈ। ਔਰ ਦੂਜੀ ਗੱਲ, ਉਸ ਤੇ ਅਸੀਂ ਪ੍ਰਾਊਡ ਫੀਲ ਕਰਦੇ ਹਾਂ ਕਿ ਸੋਨੀਆ ਜੀ ਨੇ ਆਪਣਾ ਅਹੁਦਾ ਇਹ ਨਹੀਂ ਕਿ ਅਹੁਦਾ ਲੈ ਕੇ ਬੈਠ ਗਏ ਹੈ, ਉਹਨਾਂ ਨੇ ਇੱਕ ਬੜਾ ਇਤਿਹਾਸਕ ਫੈਸਲਾ ਕੀਤਾ ਸੋਨੀਆ ਜੀ ਨੇ। ਮੈਨੂੰ ਯਾਦ ਹੈ, ਸ਼ਾਇਦ ਚੌਦਾਂ ਦੀ ਗੱਲ ਹੈ ਜਾਂ ਕਿਸ ਤਰ੍ਹਾਂ, ਤੁਸੀਂ ਤੁਹਾਨੂੰ ਵੀ ਵੀਡੀਓ ਯਾਦ ਹੋਊਗਾ। ਉਹਨਾਂ ਨੇ ਇੱਕ ਫੈਸਲਾ ਲਿਆ ਕਿ ਮੈਂ ਰਿਜ਼ਰਵੇਸ਼ਨ ਤੇਤੀ ਪਰਸੈਂਟ ਕਰਨੀ ਹੈ ਔਰਤਾਂ ਵਾਸਤੇ, ਔਰ ਔਰਤਾਂ ਵਾਸਤੇ ਕੀਤੀ, ਜਿਹੜੀ ਬੀਜੇਪੀ ਨੇ ਲੋਕ ਸਭਾ 'ਚ ਪਾਸ ਨਹੀਂ ਹੋਣ ਦਿੱਤੇ ਬਿੱਲ। ਰਾਜ ਸਭਾ 'ਚ ਅਸੀਂ ਕੀਤੇ, ਲੋਕ ਸਭਾ 'ਚ ਹੋਣ ਨਹੀਂ ਦਿੱਤੇ। ਇਸੇ ਤਰ੍ਹਾਂ ਨਾਲ ਉਹਨਾਂ ਨੇ ਫਿਰ ਆਪਣੀ ਪਾਰਟੀ ਦੇ ਵਿੱਚ, ਕਾਂਗਰਸ ਪਾਰਟੀ ਵਿੱਚ ਤੇਤੀ ਪਰਸੈਂਟ ਦਾ ਜਿਹੜੀ ਰਿਜ਼ਰਵੇਸ਼ਨ ਹੈ, ਹਰ ਹਾਲਤ ਵਿੱਚ ਲਾਗੂ ਹੋਊ। ਸਾਡੇ ਕੋਲ ਚਿੱਠੀਆਂ ਪਈਆਂ, ਮੈਂ ਉਦੋਂ ਸੂਬੇ ਦੀ ਪ੍ਰਧਾਨ ਸੀ, ਇਹ ਕੀਤਾ। ਤੇ ਇਹਦੇ ਨਾਲ ਹੀ ਇਹ ਵੀ ਤੁਸੀਂ ਪਹਿਲੀ ਵਾਰ ਕਿਸੇ ਕਾਂਗਰਸ ਪਾਰਟੀ ਦੀ ਔਰਤ ਲੀਡਰ ਨੂੰ ਦੇਖਿਆ ਹੋਣਾ ਹੈ। ਲੈਣ ਵਾਸਤੇ ਤਾਂ ਅੱਗੇ ਆਉਂਦੇ ਸਾਰੇ ਕੁਝ ਦੇਖਿਆ, ਲੇਕਿਨ ਆਪਣੇ ਕੋਲੋਂ ਮਿਲੀ ਵੀ ਪਾਵਰ ਕਿਸੇ ਨੂੰ ਦੇਣ ਦੀ ਗੱਲ ਕਰੇ, ਉਹ ਵੀ ਸਾਡੀ ਲੀਡਰ ਸੋਨੀਆ ਗਾਂਧੀ, ਜਿਨ੍ਹਾਂ ਤੇ ਅਸੀਂ ਪ੍ਰਾਊਡ ਫੀਲ ਕਰਦੇ ਆ। ਜਦੋਂ ਸਭ ਪਾਰਟੀਆਂ ਨੇ ਕਿਹਾ ਸੋਨੀਆ ਜੀ ਨੂੰ ਬਣਾਓ, ਯੂਪੀਏ ਨੇ ਕਿਹਾ ਸੋਨੀਆ ਜੀ ਨੂੰ ਬਣਾਓ ਪੀਐਮ, ਉਹਨਾਂ ਨੇ ਕਿਹਾ ਮੈਂ ਨਹੀਂ ਬਣਨਾ। ਉਹਨੇ ਇੱਕ ਗੁਰਸਿੱਖ ਪੰਜਾਬੀ ਜਿਹਨੂੰ ਦੋ ਪਰਸੈਂਟ ਕਹਿੰਦੇ ਆ, ਉਹਨਾਂ ਨੂੰ ਆਪਣੀ ਕੁਰਸੀ ਦੇ ਕੇ ਪਹਿਲ ਕਰਕੇ, ਇਹ ਵੀ ਸਾਡੀ ਮੈਡਮ ਸੋਨੀਆ ਗਾਂਧੀ ਜੀ ਨੇ ਕਰਕੇ ਦਿਖਾਇਆ। ਇਸੇ ਤਰ੍ਹਾਂ ਨਾਲ ਜਿਵੇਂ ਮੈਂ ਕਿਹਾ ਕਿ ਇੰਦਰਾ ਜੀ ਨੇ ਇੰਦਰਾ ਜੀ ਨੇ ਬਹੱਤਰ ਦੇ ਵਿੱਚ ਬਹੱਤਰ ਦੇ ਵਿੱਚ ਸਾਡਾ ਪੱਚੀ ਪਰਸੈਂਟ ਰਿਜ਼ਰਵੇਸ਼ਨ ਲੇਡੀਜ਼ ਵਾਸਤੇ ਰੱਖੀ, ਜਿਹਦੀ ਮੈਂ ਵੀ ਪ੍ਰੋਡਕਟ ਆ ਤੇ ਹੋਰ ਵੀ ਮੇਰੀਆਂ ਭੈਣਾਂ ਬਹੁਤ ਹੋਣਗੀਆਂ। ਉਹਨਾਂ ਨੇ ਪੱਚੀ ਪਰਸੈਂਟ ਤੋਂ ਲੇਡੀ ਤੋਂ ਸ਼ੁਰੂ ਕੀਤਾ। ਔਰ ਇਸੇ ਤਰ੍ਹਾਂ ਨਾਲ ਸਾਡੇ ਆਪਣੇ ਸਾਰਿਆਂ ਥਾਵਾਂ ਤੇ ਰਾਜੀਵ ਜੀ ਨੇ ਜਿਹੜਾ ਸਾਡਾ ਲਿਆਂਦਾ ਸੀਗਾ ਪੰਚਾਇਤੀ ਰਾਜ, ਉਹਦੇ ਵਿੱਚ ਵੀ ਤੇਤੀ ਪਰਸੈਂਟ ਦੀ ਰਾਜੀਵ ਜੀ ਨੇ ਕਿਹਾ ਲੈ ਕੇ ਆਓ। ਇੱਥੇ ਬੇਅੰਤ ਸਿੰਘ, ਅਸੀਂ ਸਾਰੇ, ਮੇਰੇ ਕੋਲ ਮਹਿਕਮਾ ਸੀਗਾ, ਅਸੀਂ ਬਲਾਕ ਸੰਮਤੀਆਂ ਸਾਰਿਆਂ ਵਿੱਚ ਔਰਤਾਂ ਨੂੰ ਤੇਤੀ ਪਰਸੈਂਟ ਉਸ ਵਕਤ ਲੈ ਕੇ ਆਏ ਹਾਂ। ਇਸੇ ਤਰ੍ਹਾਂ ਨਾਲ ਜਿਹੜੇ ਸੀ ਆਰਥਿਕ ਤੌਰ ਤੇ ਸਾਡੀ ਪਾਰਟੀ ਨੇ ਹਿਮਾਚਲ ਦੇ ਵਿੱਚ ਔਰਤਾਂ ਨੂੰ ਪੰਦਰਾਂ ਸੌ ਰੁਪਇਆ ਦੇਣ ਦਾ ਵਾਅਦਾ ਕੀਤਾ ਸੀ, ਅਜੇ ਪਿੱਛੇ ਇਲੈਕਸ਼ਨਾਂ ਹੋਈਆਂ, ਔਰ ਇੱਥੇ ਆਮ ਆਦਮੀ ਪਾਰਟੀ ਨੇ ਹਜ਼ਾਰ ਰੁਪਇਆ ਦੇਣ ਦਾ ਵਾਅਦਾ ਕੀਤਾ ਸੀ। ਦੂਜੇ ਪਾਸੇ ਅਸੀਂ ਕਿਹਾ ਪੰਦਰਾਂ ਸੌ, ਅੱਜ ਹਿਮਾਚਲ 'ਚ ਕੋਈ ਵੀ ਤੁਹਾਡੇ ਆਪਣੇ ਲਿੰਕ ਆਪਾਂ ਜਾਣਦੇ ਹਾਂ, ਟੈਲੀਫੋਨ ਕਰਦੇ ਹਾਂ, ਕਾਂਗਰਸ ਪਾਰਟੀ ਨੇ ਬਣਦਿਆਂ ਪਹਿਲੀ ਵਾਰੀ ਅੱਜ ਉੱਥੇ ਪੰਦਰਾਂ ਪੰਦਰਾਂ ਸੌ ਰੁਪਇਆ ਮਹੀਨਾ ਸਾਡੀ ਪਾਰਟੀ ਮਹਿਲਾਵਾਂ ਨੂੰ ਦੇ ਰਹੀ ਹੈ। ਔਰ ਦੂਜੇ ਪਾਸੇ ਅਸੀਂ ਮਹਿਲਾਵਾਂ ਨੂੰ, ਜਿਵੇਂ ਹੁਣ ਸਾਡੀ ਪਾਰਟੀ ਨੇ ਇੱਕ ਵਾਅਦਾ ਕੀਤਾ ਜਿਹੜਾ ਪੂਰਾ ਕਰਨਾ, ਦਿਲ ਤੋਂ ਪੂਰਾ ਕਰਨਾ, ਕਿਉਂਕਿ ਸਾਨੂੰ ਐਸੀ ਲੀਡਰ ਮਿਲੀ ਹੈ ਸੋਨੀਆ ਜੀ, ਜਿਹੜੇ ਸਾਡੀ ਵੀ ਕਲਾਸ ਲਾਉਂਦੇ ਹੁੰਦੇ ਸੀ ਕਿ ਤੁਸੀਂ ਜੋ ਚੋਣ ਮੈਨੀਫੈਸਟੋ ਬਣਾਇਆ ਹੈ, ਆਫਟਰ ਤਿੰਨ ਮੰਥਸ ਉਹ ਰਿਵਿਊ ਕਰਦੇ ਸੀ ਖੁਦ, ਕਿੰਨੇ ਪੂਰੇ ਕੀਤੇ ਆ, ਕਿੰਨੇ ਰਹਿ ਗਏ ਆ। ਅੱਜ ਵੀ ਸਾਰਾ ਉਹਨਾਂ ਨੇ ਕੱਲਾ ਕੱਲਾ ਦੇਖਿਆ ਕਿ ਇਹ ਕਰਨਾ ਹੈ। ਅਸੀਂ ਹੁਣ ਪਚਾਸੀ ਸੌ ਰੁਪਇਆ ਮਹੀਨੇ, ਅੱਠ ਸਾਢੇ ਅੱਠ ਹਜ਼ਾਰ ਰੁਪਇਆ ਮਹੀਨਾ ਅਸੀਂ ਜਿਹੜਾ ਦੇਣਾ ਸਾਡੀ ਸਰਕਾਰ ਬਣਦੀ ਹੈ। ਅਸੀਂ ਉਸ ਪਰਿਵਾਰ ਦੀ ਗਰੀਬ ਜਿਹੜੀ ਆਪਣੀ ਗਰੀਬੀ ਦੇ ਪਰਿਵਾਰ 'ਚ ਰਹਿੰਦੀ ਹੈ, ਇੱਕ ਮਹਿਲਾ ਨੂੰ ਸਾਲ ਦਾ ਇੱਕ ਲੱਖ ਰੁਪਇਆ ਬਣਦਾ, ਅਸੀਂ ਉਹ ਦੇਣ ਦੀ ਗੱਲ ਕੀਤੀ ਹੈ। ਇਸੇ ਤਰ੍ਹਾਂ ਨਾਲ ਮਨਰੇਗਾ ਅਸੀਂ ਸ਼ੁਰੂ ਕੀਤੀ। ਇਸੇ ਤਰ੍ਹਾਂ ਨਾਲ ਆਂਗਣਵਾੜੀ ਵਿੱਚ ਅਸੀਂ ਸਾਰੀ ਉਸ ਵਕਤ ਉਹਨਾਂ ਦੀਆਂ ਜਿਹੜੀ ਸੀਗੀਆਂ ਆਪਣੀਆਂ ਵੇਜਸ, ਉਹ ਸਾਰੀਆਂ ਅਸੀਂ ਵਧਾਈਆਂ। ਮੈਨੂੰ ਉੱਨੀ ਸੌ ਛਿਆਨਵੇਂ ਦੇ ਵਿੱਚ ਜਦੋਂ ਮੈਂ ਚੀਫ ਮਿਨਿਸਟਰ ਬਣੀ ਆ, ਠੀਕ ਹੈ, ਉਸ ਤੋਂ ਬਾਅਦ ਅੱਜ ਤੱਕ ਕੋਈ ਪਾਰਟੀ ਪੰਜਾਬ ਦੇ ਵਿੱਚ ਚੀਫ ਮਿਨਿਸਟਰ ਨਹੀਂ ਲੇਡੀ ਨੂੰ ਬਣਾ ਸਕੀ। ਚੀਫ ਮਿਨਿਸਟਰ ਛੱਡ ਦਿਓ, ਡਿਪਟੀ ਲੀਡਰ ਵੀ, ਡਿਪਟੀ ਸੀਐਮ ਵੀ ਕੋਈ ਲੇਡੀ ਨੂੰ ਨਹੀਂ ਬਣਾ ਸਕੇ। ਪੰਜਾਹ ਪਰਸੈਂਟ ਤੋਂ ਮੋਰ ਦੈਨ ਪੰਜਾਹ ਪਰਸੈਂਟ ਔਰਤਾਂ ਸਾਡੀਆਂ ਹੈਗੀਆਂ, ਵੋਟ ਤੁਸੀਂ ਉਹਨਾਂ ਤੋਂ ਮੰਗਦੇ ਹੋ। ਔਰ ਦੂਜੇ ਪਾਸੇ ਤੁਸੀਂ ਇਹ ਵੀ ਛੱਡੋ, ਆ ਤੁਹਾਡੇ ਸਾਹਮਣੇ ਪੰਜ ਛੇ ਚਾਰ ਜਿੰਨੇ ਵੀ ਉੱਤੇ ਭੇਜਿਆ ਰਾਜ ਸਭਾ ਦੇ, ਕੋਈ ਔਰਤ ਭੇਜੀ ਇਹਨਾਂ ਨੂੰ ਉੱਤੇ? ਨਾਟ ਅ ਸਿੰਗਲ ਵਨ, ਕੋਈ ਨਹੀਂ ਭੇਜਿਆ। ਔਰ ਇਸੇ ਤਰ੍ਹਾਂ ਹੁਣ ਤੇਰਾਂ ਤੇਰਾਂ ਕਹਿੰਦੇ ਆ ਲੋਕ ਸਭਾ ਜਿੱਤਾਂਗੇ, ਸਾਰੇ ਹੀ ਕਹੀ ਜਾਂਦੇ ਆ, ਬੀਜੇਪੀ ਵਾਲੇ ਕਹਿੰਦੇ ਅਸੀਂ ਜਿੱਤਾਂਗੇ, ਇਹ ਕਹਿੰਦੇ ਅਸੀਂ ਜਿੱਤਾਂਗੇ, ਆਪ ਵਾਲੇ। ਤੁਹਾਨੂੰ ਤਾਂ ਭਲਿਓ ਮਾਨਸੋ ਤੇਰਾਂ ਕੈਂਡੀਡੇਟ ਨਹੀਂ ਮਿਲ ਰਹੇ। ਕੋਈ ਕਾਂਗਰਸ ਤੋਂ ਲੈ ਕੇ ਜਾਂਦਾ, ਦੋ ਹੀ ਕਾਂਗਰਸ ਤੋਂ ਲੈ ਕੇ ਜਾਂਦੇ ਆ, ਕਦੇ ਉਹ ਸਾਤੋਂ ਕਾਂਗਰਸ ਤੋਂ ਆਪ ਵਾਲਾ ਲੈ ਗਿਆ, ਆਪ ਵਾਲੇ ਤੋਂ ਖੋਹ ਕੇ ਗਾਹਾਂ ਬੀਜੇਪੀ ਵਾਲੇ ਖੋਹ ਕੇ ਲੈ ਗਏ। ਤੁਹਾਡੇ ਟਿਕਟਾਂ ਸਮੇਤ ਹੀ ਭੱਜ ਰਹੇ ਆ ਬੰਦੇ। ਕੀ ਇੱਥੇ ਤੁਸੀਂ ਆਪਣੀਆਂ ਤੇਰਾਂ ਦੇ ਵਿੱਚ ਕਿਸੇ ਔਰਤ ਨੂੰ ਦਿੱਤਾ ਟਿਕਟ? ਜਵਾਬ ਮੰਗਦੇ ਹਾਂ ਅਸੀਂ, ਸਾਰੀਆਂ ਅੱਜ ਮਹਿਲਾਵਾਂ ਬੈਠੀਆਂ, ਤੁਹਾਡੇ ਜ਼ਰੀਏ ਜਵਾਬ ਮੰਗਦੇ ਆ ਕਿ ਇਹ ਸਾਰੀਆਂ ਥਾਵਾਂ ਤੇ ਦੱਸੋ ਤੁਸੀਂ ਕੀ ਕੀਤਾ, ਕਿਉਂ ਨਹੀਂ ਕੀਤਾ। ਜਿਹੜੀ ਸਾਡੀ ਪਾਰਟੀ ਤੇ ਮੈਂ ਗੱਲ ਕੀਤੀ ਕਿ ਜੇ ਪ੍ਰਾਈਮ ਮਿਨਿਸਟਰ ਬਣਾਇਆ ਤਾਂ ਵੀ ਸਾਡੀ ਪਾਰਟੀ ਨੇ ਪਹਿਲ ਕੀਤੀ, ਜੇ ਇਸ ਤੋਂ ਬਾਅਦ ਰਾਸ਼ਟਰਪਤੀ ਸਾਡੀ ਪਾਰਟੀ ਨੇ ਪਹਿਲ ਕੀਤੀ ਔਰਤ ਨੂੰ ਬਣਾਉਣ ਦੀ, ਜੇ ਲੋਕ ਸਭਾ ਜਾਂ ਰਾਜ ਸਭਾ ਸਪੀਕਰ ਬਣਾਉਣਾ ਪਿਆ ਤਾਂ ਵੀ ਸਾਡੀ ਪਾਰਟੀ ਨੇ ਪਹਿਲ ਕੀਤੀ। ਦੇਖੋ, ਬਣੇ ਵੇ ਰਸਤਿਆਂ ਤੇ, ਪਹਿਆਂ ਤੇ, ਸੜਕਾਂ ਤੇ ਹਰ ਕੋਈ ਆਰਾਮ ਨਾਲ ਚੱਲ ਲੈਂਦਾ ਹੈ, ਔਖੇ ਹੁੰਦੇ ਰਸਤੇ ਬਣਾਉਣੇ। ਮਹਿਲਾਵਾਂ ਲਈ ਸਾਡੀਆਂ ਪਾਰਟੀਆਂ ਨੇ ਜਿੱਥੇ ਹੋਰ ਵਰਗਾਂ ਲਈ ਵੀ ਕੀਤਾ, ਪਰ ਅੱਜ ਅਸੀਂ ਕੱਲੀਆਂ ਮਹਿਲਾਵਾਂ ਦਾ ਹੀ ਗੱਲ ਕਰ ਰਹੇ ਹਾਂ। ਜੇਕਰ ਇੱਥੇ ਸਾਡੀ ਪਾਰਟੀ ਨੇ ਹਰ ਫੀਲਡ ਵਿੱਚ ਪੂਰੀ ਤਰ੍ਹਾਂ ਨਾਲ ਮਹਿਲਾਵਾਂ ਨੂੰ ਕੰਪੈਰੀਟਿਵਲੀ ਅਦਰ ਪਾਰਟੀਆਂ ਸਾਰਿਆਂ ਨਾਲੋਂ ਵੱਧ ਵੱਡਾ ਮਾਣ ਤੇ ਸਨਮਾਨ ਦਿੱਤਾ। ਮੇਰੇ ਸਮੇਂ ਦੇ ਵਿੱਚ ਉਦੋਂ ਗ੍ਰੈਜੂਏਸ਼ਨ ਸਾਰੀਆਂ ਲੜਕੀਆਂ ਦੀ ਮੈਂ ਗ੍ਰੈਜੂਏਸ਼ਨ ਤੱਕ ਫੀਸ ਮਾਫ ਕੀਤੀ। ਸਾਰੀਆਂ ਆਈਟੀਆਈ ਤੇ ਮੇਰੇ ਕੋਲ ਆ ਟੈਲੀਫੋਨ ਤੇ ਉਹ ਮੈਂ ਕਾਪੀ ਵੀ ਲਿਆਉਣੀ ਸੀ, ਇਹਦੇ ਤੇ ਲੈ ਕੇ ਲੈਣੀ, ਤੁਹਾਨੂੰ ਮੈਂ ਦੇ ਵੀ ਦਿਉ ਕਾਪੀ। ਤੇ ਸਾਰਿਆਂ ਥਾਵਾਂ ਤੇ ਅਸੀਂ ਆਈਟੀਆਈ, ਪੋਲੀਟੈਕਨਿਕ, ਹੋਰ ਥਾਵਾਂ ਤੇ, ਸਾਰਿਆਂ ਥਾਵਾਂ ਤੇ ਅਸੀਂ ਉਹਨਾਂ ਜਿਹੜੀਆਂ ਸਾਡੀਆਂ ਲੜਕੀਆਂ ਸੀਗੀਆਂ, ਉਹਨਾਂ ਦੀ ਅਸੀਂ ਫ੍ਰੀ ਐਜੂਕੇਸ਼ਨ ਕੀਤੀ। ਅਸੀਂ ਜਿਹੜੀਆਂ ਸਾਡੀਆਂ ਬੱਚੀਆਂ, ਉਹ ਸਾਰਾ ਘਰ ਵੀ ਸੰਭਾਲਦੀਆਂ।
ਸੌਰੀ, ਮੈਂ ਤੁਹਾਨੂੰ ਇਹ ਨਹੀਂ ਕੋਈ ਉਲਾਂਭਾ ਦੇ ਰਹੀ ਹਾਂ, ਲੇਕਿਨ ਇੱਕ ਸਮਾਜ ਵਿੱਚ ਇੰਨਾ ਫਰਕ ਹੈਗਾ। ਔਰਤ ਨੇ ਇਕੱਲਾ ਆਪਣਾ ਨਹੀਂ ਸੋਚਣਾ ਹੁੰਦਾ, ਮਰਦ ਨੇ ਆਪਣਾ ਸੋਚਣਾ, ਔਰਤ ਨੇ ਆਪਣਾ ਵੀ ਸੋਚਣਾ ਹੈ। ਪਤੀ ਦਾ ਟਿਫਨ ਵੀ ਤਿਆਰ ਕਰਕੇ ਹੱਥ 'ਚ ਫੜਾਉਣਾ ਹੈ, ਪੁੱਤਰ ਦਾ ਵੀ ਫੜਾਉਣਾ ਹੈ, ਬੱਚਿਆਂ ਦਾ ਵੀ ਫੜਾਉਣਾ ਹੈ, ਨਿੱਕੇ ਬੱਚਿਆਂ ਲਈ ਰੋਟੀ ਪਕਾ ਕੇ ਵੀ ਰੱਖ ਕੇ ਜਾਣੀ ਹੈ, ਘਰ ਸਾਫ਼ ਸਫਾਈਆ ਵੀ ਰੱਖਣਾ ਹੈ। ਜੇ ਕੋਈ ਪਾਰਟੀ ਤੁਸੀਂ ਬਾਹਰ ਮੰਨਿਆ ਆਉਂਦੇ ਆ ਮੇਲ, ਤਾਂ ਉਹ ਪਾਰਟੀ ਆਰਗੇਨਾਈਜ਼ ਵੀ ਔਰਤ ਨੇ ਕਰਨੀ ਹੁੰਦੀ ਹੈ। ਲੇਕਿਨ ਇਹ ਸਾਰੀਆਂ ਚੀਜ਼ਾਂ ਦੇ ਬਾਵਜੂਦ ਸਾਡੀ ਜਿਹੜੀ ਔਰਤ ਹੈ ਵਿਚਾਰੀ, ਉਹਨੇ ਕਦੇ ਉਫ ਨਹੀਂ ਕੀਤਾ। ਤੇ ਸਾਡੇ ਆ ਮੇਲ ਭਰਾ ਆ, ਮੈਂ ਹੁਣ ਕਈ ਵਾਰੀ ਦੇਖਦੀ ਹਾਂ, ਵਿਧਾਨ ਸਭਾ ਵੀ ਦੇਖਦੀ ਹਾਂ, ਮੈਂ ਤਾਂ ਜਾਣਾ ਹੀ ਛੱਡਿਆ, ਮੈਂ ਗਈ ਨਹੀਂ। ਮੈਂ ਤਾਂ ਇੱਕ ਵਾਰ ਐਂ ਲੱਗਦਾ ਪਿੰਡ ਦੀ ਸੱਥ ਵੀ ਸ਼ਾਇਦ ਇਦੋਂ ਵਧੀਆ ਤਰੀਕੇ ਨਾਲ ਚੱਲਦੀ ਹੋਊਗੀ ਆ ਕੇ। ਅੱਜ ਔਰਤ ਜਾਤੀ, ਕਿਉਂਕਿ ਇਹ ਸਾਡੀ ਜਿਹੜੀ ਬੇਬੇ ਨਾਨਕੀ ਵੇਲੇ ਤੋਂ, ਸਾਹਿਬ ਕੌਰ ਜੀ ਤੋਂ, ਸਾਡੇ ਆਪਣੇ ਗੁਰੂਆਂ ਤੇ ਪੀਰਾਂ ਦੇ ਵਿੱਚ ਸਾਰੇ ਥਾਵਾਂ ਤੇ, ਰਾਣੀ ਝਾਂਸੀ ਲਈ ਤੋਂ ਲੈ ਕੇ ਇਹ ਸਾਡਾ ਜਿਹੜਾ ਦੇਸ਼ ਹੈ ਇਸ ਤਰ੍ਹਾਂ ਦਾ ਹੈਗਾ, ਜਿਹਦੇ ਵਿੱਚ ਅੱਜ ਆ ਅਸੀਂ ਚਾਰ ਪੰਜ ਜਿਹੜੀਆਂ ਗਰੰਟੀਜ਼ ਮੈਂ ਕਿਹਾ ਨਰੇਗਾ ਦੀਆਂ, ਹੋਰ ਵੀ ਡਿਟੇਲ ਹੈਗੀਆਂ, ਮੇਰੀਆਂ ਭੈਣਾਂ ਦੱਸਣਗੀਆਂ, ਕਿਉਂਕਿ ਮੈਂ ਇਸ ਤੋਂ ਬਾਅਦ ਚਾਰ ਪੰਜ ਵੱਡੇ ਫੰਕਸ਼ਨ ਨੇ, ਉੱਥੋਂ ਮੈਂ ਖੈਰੇ ਤੋਂ ਕਹਿ ਕੇ ਆਈ ਹਾਂ, ਮੈਂ ਛੱਡ ਕੇ ਪਟਿਆਲੇ ਦਾ ਵੀ ਆਈ ਹਾਂ, ਸੰਗਰੂਰ ਵੀ ਇੱਕ ਫੰਕਸ਼ਨ ਸੀ। ਅਦਰਵਾਈਜ਼ ਤਾਂ ਭਾਈ ਖਰਾ ਖਬਰਾਂ ਤੁਹਾਡੇ ਭਾਈ ਹੀ ਲਾ ਦੇਣਗੇ ਬੀਬੀ ਹਲਕੇ ਚੋਂ ਗਾਇਬ ਹੈ। ਮੈਂ ਉੱਥੇ ਪਹੁੰਚਣਾ ਹੋਊ ਜ਼ਰੂਰੀ, ਇਸ ਕਾਰਨ ਕਰਕੇ ਮੈਂ ਫਟਾਫਟ ਸਿੱਧੀ ਆਈ ਸੀ। ਬਾਰਾਂ ਵਜੇ ਦਾ ਮੈਂ ਪ੍ਰੋਗਰਾਮ ਮਿਲਿਆ, ਥੋੜਾ ਲੇਟ ਹੋ ਗਿਆ, ਤੇ ਇੱਥੋਂ ਜਾ ਕੇ ਮੈਂ ਜੁਆਇਨ ਕਰਨਾ ਉਸ ਥਾਂ ਤੇ ਮੀਟਿੰਗ ਦੇ ਵਿੱਚ। ਇਹ ਸਾਰੀਆਂ ਵੱਡੀਆਂ ਗੱਲਾਂ ਜਿਨ੍ਹਾਂ ਦੀ ਸ਼ੁਰੂਆਤ ਕਾਂਗਰਸ ਪਾਰਟੀ ਨੇ ਪਹਿਲ ਕੀਤੀ ਤੇ ਅੱਜ ਵੀ ਕਰ ਰਹੀ ਹੈ ਸਾਰਿਆਂ ਥਾਵਾਂ ਤੇ। ਤਿਆਗ 'ਚ ਵੀ ਜਿਵੇਂ ਮੈਂ ਕਿਹਾ ਸੋਨੀਆ ਜੀ ਨੇ ਆਪਣਾ ਅਹੁਦਾ ਸਾਨੂੰ ਦਿੱਤਾ, ਤੇ ਹਰ ਥਾਵਾਂ ਤੇ ਅਸੀਂ ਇੱਕ ਮੋਢੀ ਬਣ ਕੇ ਕਾਂਗਰਸ ਪਾਰਟੀ ਚੱਲੀ ਵੀ ਹੈ।
मैं ए आई सी सी की ओर से विंग कमांडर अनुमा आचार्य और हमारी टीम अमरीश जी और विपिन जी, हम सब आज बहुत आनंदित हैं कि आपके बीच में हमारे पंजाब प्रदेश की एकमात्र मुख्यमंत्री रही राजिंदर कौर भट्टल जी यहाँ पर हमारे पास मौजूद हैं और जो हमारे न्यायपत्र के बारे में आपको बताएंगी। और एक अच्छी बात यह है कि पंजाब की प्रदेश महिला कांग्रेस अध्यक्ष हमारे साथ हैं रंधावा मैडम और अर्शप्रीत खडियाल, ये तो आपके जाने माने हैं। तो बस हम आपका ज्यादा समय ना लेते हुए सीधे मुद्दे की बात मैम शुरू करेंगे और आपके सवाल जो होंगे वो कोशिश करिएगा कि केवल सुओ मोटो जो आज का सब्जेक्ट है उस पर हो, वो उनका ज्यादा स्वागत होगा। शुक्रिया।
ਸਭ ਤੋਂ ਪਹਿਲਾਂ ਤਾਂ ਮੈਂ A I C C ਤਰਫ ਤੋਂ ਔਰ ਪੰਜਾਬ ਤੋਂ ਸਾਡੇ ਰੰਧਾਵਾ ਜੀ ਤੇ ਸਾਰੇ ਜੋ ਆਫੀਸਰਸ ਵੀਰ ਆ, ਇਹਨਾਂ ਸਾਰਿਆਂ ਨੂੰ ਜੀ ਆਇਆਂ ਕਹਿੰਦੀ ਹਾਂ, welcome ਕਰਦੇ ਹਾਂ ਔਰ ਬਹੁਤ ਅੱਛੇ ਤਰੀਕੇ ਨਾਲ ਆਪਣੀ ਡਿਊਟੀ ਨਿਭਾਉਣ ਲਈ ਗਏ ਅੱਜ ਸਾਰੇ ਪੰਜਾਬ ਚੱਲ ਕੇ ਆਏ ਆ। They are all welcome, number one. Number two, आज मेरी जो हमारी बात कर रहे हैं, इनको देखो, मुझे भी हिंदी बोलना बोलने को।